ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਵਿਰਕ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ ਸੰਧੂ ਸਾਹਿਬ।
ਵਿਰਕ ਸਾਹਿਬ, ਜਿਵੇਂ ਕਿ ਪੰਜਾਬ ਦੇ ਵਿੱਚ ਹੜ੍ਹ ਦੀ ਸਥਿਤੀ ਦਿਨੋਂ ਦਿਨ ਬਿਹਤਰ ਤੋਂ ਬਦਤਰ ਹੁੰਦੀ ਜਾ ਰਹੀ ਹੈ, ਮੌਜੂਦਾ ਸਰਕਾਰ ਜਿਹਦੀ ਕਿ ਇੱਕ ਮਾਂ ਵਾਂਗੂ ਆਪਾਂ ਲੋਕਾਂ ਦੀ ਮੰਨਦੇ ਹਾਂ, ਉਹ ਸਰਕਾਰ ਜਿਹੜੀ ਬੁਰੀ ਤਰ੍ਹਾਂ ਅਸਫਲ ਹੋਈ ਹੈ। ਲੋਕਾਂ ਦਾ ਕਹਿਣਾ ਜਿੱਥੇ ਇਹਨਾਂ ਲਈ ਜਾ ਕੇ ਲੋਕਾਂ ਦੀ ਸਹੂਲਤ ਦੇਣੀ ਸੀ ਜਾਂ ਉਹਨਾਂ ਨੂੰ ਕੋਈ ਸਹੂਲਤਾਂ ਦੇਣ ਵਾਸਤੇ ਪਹੁੰਚਣਾ ਸੀਗਾ, ਇੱਥੇ ਇਹਨਾਂ ਦਾ ਕੋਈ ਵੀ ਸਰਕਾਰ ਦਾ ਨੁਮਾਇੰਦਾ ਨਾ ਪਹੁੰਚਦਾ ਹੈ। ਲੋਕਾਂ ਦੇ ਵਿੱਚ ਬਹੁਤ ਭਾਰੀ ਗੁੱਸਾ ਤੇ ਵਿਰੋਧ ਹੈ ਲੋਕਾਂ ਦੇ ਵਿੱਚ। ਇਸ ਚੀਜ਼ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਇਹਦਾ ਸੰਧੂ ਸਾਹਿਬ, ਜਿਵੇਂ ਤੁਸੀਂ ਪਹਿਲਾਂ ਹੀ ਗੱਲ ਕਹਿ ਨਾ ਵੀ ਲੋਕ ਇਹ ਗੱਲ ਨੂੰ ਕਹਿ ਰਹੇ ਆ ਵੀ ਇਹ ਸਫਲ ਹੋਏ ਆ।
ਜੀ।
ਆ ਸਫਲ ਜਿਹੜਾ ਉਹਦਾ ਚਲੋ ਹੁੰਦਾ ਨਾ ਵੀ ਇੱਕ ਅੱਧੇ ਨਿਸ਼ਾਨੇ ਤੇ ਕਿਤੇ ਸਫਲ, ਇਹ ਖਤਮ ਹੋ ਗਏ ਇਸ ਕੰਮ 'ਚ।
ਜੀ।
ਇਹਨਾਂ ਦੀ ਰਾਜਨੀਤੀ ਖਤਮ ਹੋ ਗਈ ਆ, ਇਹਨਾਂ ਦੀ ਸਰਕਾਰ ਖਤਮ ਹੋ ਚੁੱਕੀ ਹੈ।
ਜੀ।
ਇੰਨੀ ਮੁਸੀਬਤ ਦੀ ਘੜੀ ਦੇ ਵਿੱਚ ਤੁਸੀਂ ਵੇਖੋ ਲੋਕ ਤਰਾਹ ਤਰਾਹ ਕਰ ਰਹੇ ਨੇ। ਅਜੇ ਤੱਕ ਲੋਕਾਂ ਕੋਲ ਵੋਟ ਨਹੀਂ ਪਹੁੰਚੀਆਂ, ਬੇੜੀਆਂ ਨਹੀਂ ਪਹੁੰਚੀਆਂ, ਕੋਈ ਰਾਸ਼ਨ ਨਹੀਂ ਪਹੁੰਚਿਆ। ਆਪਾਂ ਕਿਸ ਤਰ੍ਹਾਂ ਦੀਆਂ ਵੀਡੀਓ ਕਲਿੱਪਸ ਦੇਖ ਰਹੇ ਹਾਂ, ਪਤਾ ਨਹੀਂ ਕਿਹੜੀ ਰਾਹਤ ਸਮੱਗਰੀ ਵੰਡੀ ਜਾਂਦੇ ਆ।
ਬਿਲਕੁਲ।
ਤੇ ਮੁੱਖ ਮੰਤਰੀ ਉਹੀ ਫਿਰ ਜੁਮਲੇ, ਉਹੀ ਚੁਟਕਲੇ, ਮੁਸੀਬਤ ਦੀ ਘੜੀ ਦੇ ਵਿੱਚ ਟਲਿਆ ਤੇ ਕਿਸ ਹਾਲਾਤ ਵਿੱਚ ਉਹ ਬੋਲ ਰਿਹਾ, ਉਹਦਾ ਹਾਲਾਤ ਕੀ ਹੈ ਬੋਲਣ ਦਾ? ਸ਼ਰਮ ਆਉਣੀ ਚਾਹੀਦੀ ਹੈ ਯਾਰ। ਲੋਕ ਮਰ ਰਹੇ ਆ, ਡੁੱਬ ਰਹੇ ਆ, ਖਤਮ ਹੋ ਰਿਹਾ ਪੰਜਾਬ। ਤੇ ਜਿਹੜਾ ਪੰਜਾਬ ਦਾ ਚੁਣਿਆ ਹੋਇਆ ਨੁਮਾਇੰਦਾ ਮੁਖੀ ਹੈ, ਜਿਹੜਾ ਪੰਜਾਬ ਦਾ, ਜਿਹਨੇ ਪੰਜਾਬ ਨੂੰ ਸੰਭਾਲਣਾ ਸੀ, ਉਹ ਪਤਾ ਨਹੀਂ ਕਿਹੜੀ ਬੇਸੁਰਤ 'ਚ ਤੁਰਿਆ ਫਿਰਦਾ।
ਜੀ।
ਸੰਧੂ ਸਾਹਿਬ, ਇਸ ਵੇਲੇ ਜਿਹੜੇ ਹਾਲਾਤ ਬਣੇ ਨੇ ਪੰਜਾਬ ਦੇ, ਉਹ ਵਾਕਈ ਤੁਹਾਡੀ ਗੱਲ ਨੂੰ ਬਦਤਰ ਨੇ। ਤੇ ਪੰਜਾਬ ਸਰਕਾਰ ਲੱਭਦੀ, ਮੁੱਖ ਮੰਤਰੀ ਹੈ ਕਿੱਥੇ ਆ?
ਜੀ।
ਕਿੱਥੇ ਨੇ ਉਹ ਦਿੱਲੀ ਵਾਲੇ ਜਿਹੜੇ ਕਹਿੰਦੇ ਦਾਮ ਸ਼ਾਮ ਦੰਡ ਭੇਦ ਸਭੀ ਵਰਤੇਂਗੇ? ਉਹ ਲੱਭੇ ਨਹੀਂ ਕਿਤੇ। ਸਾਡੇ ਪੈਸੇ ਤੇ ਇੱਥੇ ਇੰਨੀ ਵੱਡੀ ਐਸ਼ ਕਰਨ ਵਾਲੇ, ਸਾਡੀ ਸਰਕਾਰ ਤੇ ਕਬਜ਼ਾ ਕਰਕੇ ਬਹਿਣ ਵਾਲੇ, ਸਾਡੀਆਂ ਕੋਠੀਆਂ, ਕਾਰਾਂ, ਦਫ਼ਤਰ, ਹੈਲੀਕਾਪਟਰ ਤੱਕ ਵਰਤਣ ਵਾਲੇ ਲੱਭਦੇ ਨਹੀਂ ਪਏ ਕਿਤੇ।
ਜੀ।
ਸੋ ਸਰਕਾਰ ਵਾਕਈ ਫੇਲ ਹੈ। ਇਹ ਗੱਲ ਆਪਾਂ ਕਹਾਂਗੇ ਤੇ ਲੋਕਾਂ ਨੂੰ ਸ਼ਾਇਦ ਬੁਰੀ ਲੱਗੇਗੀ, ਪਰ ਜਦੋਂ ਆ ਲੋਕਾਂ ਦੀਆਂ ਵੀਡੀਓ ਕਲਿੱਪਸ ਸੁਣੀ ਦੀਆਂ ਨੇ, ਉਹਨਾਂ ਦੁਖੀ ਲੋਕਾਂ ਦੀ ਗੱਲ ਸੁਣੀ ਦੀ ਹੈ, ਜਿਹੜੇ ਲੋਕ ਤਰਾਹ ਤਰਾਹ ਕਰਕੇ ਕਹਿ ਰਹੇ ਨੇ ਇਹ ਸਰਕਾਰ ਨੂੰ ਅਸੀਂ ਵੋਟਾਂ ਵੀ ਪਾਈਆਂ, ਉਹੀ ਝਾੜੂ ਹੁਣ ਇਹਨਾਂ ਦੇ ਗਲਾਂ 'ਚ ਪਾਵਾਂਗੇ ਆਏ ਨੇ।
ਜੀ। ਬਿਲਕੁਲ। ਗੱਲ ਹੈ ਜੀ।
ਇਹ ਗੱਲ ਲੋਕ ਕਹਿ ਰਹੇ ਨੇ, ਦੁਖੀ ਹੋਏ ਬੈਠੇ ਲੋਕ।
ਲੋਕਾਂ ਜੀ। ਜੀ।
ਸੂਬੇ ਦੇ ਮੁੱਖ ਮੰਤਰੀ ਦਾ ਫਰਜ਼ ਬਣਦਾ ਸੀ ਹਰ ਥਾਂ ਤੇ ਜਾ ਕੇ ਆਪ ਬੈਠਦਾ,
ਬਿਲਕੁਲ।
ਵੇਖਦਾ ਕਿੱਥੇ ਕੀ ਹੋ ਰਿਹਾ, ਕਿੱਥੇ ਕੀ ਨਹੀਂ। ਕਹਿੰਦੇ ਜੀ ਇੱਕ ਟੀਮ ਬਣਾਤੀ ਆ, ਕਮੇਟੀ ਬਣਾਤੀ। ਉਹ ਕਮੇਟੀ ਨੇ ਕੀ ਕਰਨਾ ਹੈ? ਜਿਸ ਤਰ੍ਹਾਂ ਦੇ ਮੁੱਖ ਮੰਤਰੀ ਭਲਵਾਨੀ ਗੇੜੇ ਲਾਉਂਦਾ ਫਿਰਦਾ, ਉਸ ਤਰ੍ਹਾਂ ਦੀ ਕਮੇਟੀ ਲਾਉਂਦੀ ਫਿਰਦੀ ਹੈ।
ਬਿਲਕੁਲ।
ਤੇ ਫਿਰ ਸ਼ੋਸ਼ਾ ਕਿੱਡਾ ਛੱਡਤਾ, ਕਹਿੰਦਾ ਜੀ ਮੈਂ ਹੈਲੀਕਾਪਟਰ ਦੇਤਾ। ਤੇ ਮੈਂ ਹੁਣ ਨਾ ਵੇਖੋ, ਮੈਂ ਤਾਂ ਜੀ ਵੇਖੋ ਬੱਸਾਂ ਉਹਦੇ ਗੱਡੀਆਂ ਗੁੱਡੀਆਂ ਤੇ ਰਹਾਂਗਾ।
ਜੀ।
ਇਹ ਹੈਲੀਕਾਪਟਰ ਤੇਰੇ ਨੇ ਕੀ ਲੋਕਾਂ ਨੂੰ ਦੇਤਾ? ਰੋਂਦੇ ਪਏ ਨੇ ਲੋਕ। ਅੰਬ ਦੀਆਂ ਅਚਾਰ ਦੀਆਂ ਫਾੜੀਆਂ ਤੇ ਕਹਿੰਦੇ ਪੰਜ ਪੰਜ ਮਿਰਚਾਂ ਵਿੱਚ ਪਾਈਆਂ ਨੇ, ਦੋ ਦੋ ਸੁੱਕੀਆਂ ਰੋਟੀਆਂ ਤੇ ਚਣੇ ਪਾਏ ਹੋਏ ਨੇ। ਉਹ ਲੋਕਾਂ ਦੇ ਕੋਠਿਆਂ ਤੇ ਸੁੱਟ ਆਉਂਦਾ ਇੱਕ ਪੈਕਟ, ਐਡੇ ਵੱਡੇ ਪਿੰਡ ਨੂੰ ਇੱਕ ਪੈਕਟ ਬੋਲ ਜੂ ਤੇ ਬਾਕੀ ਦੇ ਸਾਰੇ ਪਾਣੀ ਸੁੱਟੀ ਜਾਂਦੇ ਆ।
ਪਾਣੀ ਜੀ।
ਜਿੰਨੇ ਦੀ ਤੂੰ ਰਾਹਤ ਸਮੱਗਰੀ ਵੰਡੀ ਆ, ਓਨੇ ਦਾ ਤੇਰੇ ਹੈਲੀਕਾਪਟਰ ਨੇ ਤੇਲ ਖਾ ਜਾਣਾ, ਉਦੋਂ ਦੁੱਗਣਾ ਚੌਗਣਾ ਖਾ ਜਾਣਾ ਉਹਨੇ।
ਤੇਲ ਖਾ ਗਏ, ਬਿਲਕੁਲ ਸਹੀ ਗੱਲ।
ਹੈ ਹੀ ਨਹੀਂ ਕੋਈ, ਸਿਰਫ ਸਿਰਫ ਪੰਜਾਬ ਡੋਬਣ ਦੀ ਨੀਤੀ ਸੀ। ਉਸ ਨੀਤੀ ਦੇ ਪੰਜਾਬ ਨੂੰ ਡੋਬਿਆ, ਕਿਉਂਕਿ ਪੰਜਾਬ ਇਹਨਾਂ ਨੂੰ ਜ਼ਮੀਨ ਦੇਣ ਤੋਂ ਵੇਰ ਗਿਆ।
ਜੀ।
ਜੇ ਸਹੀ ਗੱਲ ਸੰਧੂ ਸਾਹਿਬ, ਪੰਜਾਬ ਨੇ ਜ਼ਮੀਨ ਨਹੀਂ ਦਿੱਤੀ, ਇਹ ਨੀਤੀ ਸੀ ਪੰਜਾਬ ਜਿਹੜਾ ਹੈ, ਕਿਉਂਕਿ ਪੰਜ ਦਰਿਆਵਾਂ ਦੀ ਧਰਤੀ ਹੈ, ਭਾਵੇਂ ਕਿ ਦੋ ਅੱਜ ਪਾਕਿਸਤਾਨ 'ਚ ਵਗ ਰਹੇ ਨੇ, ਢਾਈ ਢਾਈ ਕਰਕੇ ਚੱਲਦੇ ਪਏ ਆ, ਪਰ ਇਹ ਢਾਈ ਜਿਹੜੇ ਨੇ ਉਹਨਾਂ ਨੂੰ ਸਾਨੂੰ ਡੋਬਣ ਵਾਸਤੇ ਲਾ ਲਿਆ।
ਜੀ। ਜੀ।
ਬੁਰੀ ਤਰ੍ਹਾਂ ਅਸਫਲ ਹੈ। ਅੱਜ ਜੇ ਸਫਲ ਵੀ ਹੋਇਆ ਤਾਂ ਗੁਰੂ ਦਾ ਬਖਸ਼ਿਆ ਹੋਇਆ ਸਿਧਾਂਤ ਸਫਲ ਹੋਇਆ, ਉਹ ਸਾਡਾ ਪੰਜਾਬੀ ਭਾਈਚਾਰਾ ਸਫਲ ਹੋਇਆ।
ਜੀ।
ਉਹ ਜਿਹੜੀ ਸਾਨੂੰ ਗੁਰੂ ਨੇ ਉਪਦੇਸ਼ ਦਿੱਤਾ ਸੀ, ਵੰਡ ਛਕੋ ਕਿਰਤ ਕਰੋ, ਉਹ ਉਪਦੇਸ਼ ਜਿਹੜਾ ਅੱਜ ਸਫਲ ਹੋਇਆ।
ਜੀ। ਜੀ।
ਅੱਜ ਦੁਖੀ ਦਰਦੀਆਂ ਦੀ ਬਾਂਹ ਆਪਦਿਆਂ ਨੇ ਫੜੀ ਹੈ, ਭਾਈਚਾਰੇ ਨੇ ਫੜੀ ਹੈ, ਤੇ ਜਿਹੜੇ ਦਿੱਲੀਓਂ ਆਏ ਸੀ ਉਹ ਸਭ ਭਗੌੜੇ ਹੋ ਗਏ।
ਜੀ। ਉਹ ਸਭ ਭਗੌੜੇ। ਵਿਰਕ ਸਾਹਿਬ ਦੇਖੋ, ਇੱਕ ਵੀਡੀਓ, ਇਹਦੇ 'ਚ ਕੋਈ ਚਰਚਾ ਵਾਲੀ ਵਿਸ਼ਾ ਨਹੀਂ ਹੈਗਾ। ਦੇਖੋ, ਲੋਕਾਂ ਨੇ ਆਪ ਮੁਹਾਰੇ ਹੋ ਕੇ ਬਿਲਕੁਲ ਸਰਕਾਰ ਤੇ ਖਰੇ ਹੋ ਕੇ ਇਹ ਤੋਹਮਤਾਂ ਲਾ ਰਹੇ ਨੇ, ਜਿਹੜੀਆਂ ਤੁਸੀਂ ਗੱਲਾਂ ਕਹੀਆਂ ਵੀ ਇਹ ਲੋਕਾਂ ਦਾ ਕਹਿਣਾ, ਤੇ ਲੋਕ ਸ਼ਰੇਆਮ ਕਹਿ ਰਹੇ, ਲੋਕ ਕਹਿੰਦੇ ਵੀ ਜੇ ਅਸੀਂ ਸਰਕਾਰ ਬਣਾਉਣੀ ਜਾਣਦੇ ਤੇ ਅਸੀਂ ਲਾਉਣੀ ਵੀ ਜਾਣਦੇ ਹਾਂ, ਕਿਉਂਕਿ ਲੋਕਾਂ ਦੇ ਵਿੱਚ ਇੱਕ ਬਹੁਤ ਵੱਡਾ ਜਿਹੜਾ ਗੁੱਸਾ ਹੈ, ਬਹੁਤ ਫੁੱਟ ਕੇ ਲੋਕਾਂ ਦੇ ਸਾਹਮਣੇ ਆ ਰਿਹਾ ਤੇ ਲੋਕਾਂ ਤੋਂ ਇਹ ਬਿਆਨ ਕਰ ਰਹੇ ਲੋਕੀ ਇਹ ਚੀਜ਼ਾਂ ਨੂੰ।
ਦੇਖੋ, 3.5-4 ਸਾਲ ਦਾ ਅਸੀਂ ਚੁਟਕਲਿਆਂ 'ਚ ਕੱਢਦੇ, ਅਸੀਂ ਪੰਜਾਬ ਦੀ ਇੱਕ ਇੱਟ ਵੀ ਨਹੀਂ ਲਾਈ ਪੰਜਾਬ ਤੇ।
ਜੀ। ਬਿਲਕੁਲ।
ਅਸੀਂ ਅਖਬਾਰੀ ਇਸ਼ਤਿਹਾਰ ਦੇ ਤੇ, ਟੀਵੀ 'ਚ ਐਡਾਂ ਦੇਤੀਆਂ, ਹੋਰਡਿੰਗ ਬੋਰਡ ਲਾਤੇ, ਇੰਨੇ ਕਾਲਜ ਖੋਲ੍ਹਤੇ, ਇੰਨੇ ਬੱਸ ਅੱਡੇ ਬਣਾਤੇ, ਇੰਨੇ ਹਸਪੀਟਲ ਬਣਾਤੇ, ਇੱਥੇ ਆਹ ਕਰਤਾ ਉਹ ਕਰਤਾ, ਹੋਇਆ ਕੱਖ ਵੀ ਨਹੀਂ।
ਕੁਛ ਨਹੀਂ।
ਹਾਂਜੀ, ਉਹ ਸਿਰਫ ਦੂਜੇ ਸੂਬਿਆਂ 'ਚ ਆਪਦੀ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ। ਚਲੋ ਉਹ ਵੀ ਲੋਕੀ ਬਰਦਾਸ਼ਤ ਕਰੀ ਜਾਂਦੇ, ਚਲੋ ਕੋਈ ਨਹੀਂ ਯਾਰ, ਸਮਾਂ ਆਇਆ ਤੇ ਇਹਨਾਂ ਨੂੰ ਦੱਸਾਂਗੇ ਵਾਲਾ।
ਚੱਲੂ। ਜੀ ਜੀ ਜੀ।
ਪਰ ਹੁਣ ਤਾਂ ਜਦੋਂ ਖੁਦ ਲੋਕਾਂ ਦੇ ਮੁਸੀਬਤ ਪੈ ਗਈ, ਮੁਸੀਬਤ ਦਾ ਪਹਾੜ ਟੁੱਟ ਗਿਆ, ਤੇ ਹੁਣ ਉੱਕਾ ਹੀ ਕੰਡ ਵਿਖਾ ਕੇ ਭੱਜ ਗਏ।
ਪੈ ਗਈ, ਬਿਲਕੁਲ। ਬਿਲਕੁਲ।
ਕੀ ਇਹਨਾਂ ਦੀ ਰਾਹਤ ਸਮੱਗਰੀਆਂ? ਪਹਿਲੀ ਗੱਲ ਤੇ ਹੈ, ਸਰਕਾਰਾਂ ਜਿਹੜੀਆਂ ਪ੍ਰਬੰਧ ਕਰਦੀਆਂ ਹੁੰਦੀਆਂ ਨੇ ਹੜ੍ਹਾਂ ਰੋਕਣ ਦੇ, ਸਰਕਾਰਾਂ ਜਾਇਜ਼ੇ ਲੈਂਦੀਆਂ ਨੇ, ਮੁੱਖ ਮੰਤਰੀ ਦੀ ਨਿਗਾਹ ਹੁੰਦੀ ਹੈ, ਤੇ ਖਾਸ ਕਰਕੇ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਕਿ ਪੰਜ ਪਾਣੀਆਂ ਨਾਲ ਜੁੜੀ ਹੋਈ ਧਰਤੀ ਹੈ, ਉਹਦੀ ਨਿਗਾਹ ਸਭ ਤੋਂ ਪਹਿਲਾਂ ਇੱਥੇ ਹੋਣੀ ਚਾਹੀਦੀ ਹੈ ਕਿ ਮੇਰੇ ਇਲਾਕੇ ਦੇ ਵਿੱਚ, ਮੇਰੇ ਪੰਜਾਬ ਦੇ ਵਿੱਚ ਜਦੋਂ ਬਰਸਾਤਾਂ ਸ਼ੁਰੂ ਹੋਈਆਂ ਪਾਣੀ ਬਹੁਤ ਹੋ ਜਾਣਾ ਹੈ, ਤੇ ਮੈਂ ਉਹਨੂੰ ਕਿਵੇਂ ਰੀਚਾਰਜ ਕਰਨਾ ਹੈ, ਕਿਵੇਂ ਗਾਂਹ ਕੱਢਣਾ ਹੈ, ਕਿਹੜੇ ਕਿਹੜੇ ਸੇਮ ਨਾਲੇ ਸਾਫ਼ ਕਰਨ ਵਾਲੇ ਨੇ, ਨਹਿਰਾਂ ਦੀ ਸਫਾਈ ਹੋਣ ਵਾਲੀ ਹੈ, ਕਿੱਥੇ ਕਿੱਥੇ ਪਾਣੀ ਦੀ ਹੀ ਵਰਤੋਂ ਕਰਨੀ, ਉਹ ਮਹਿਕਮੇ ਨਾਲ 2-4 ਮਹੀਨੇ ਪਹਿਲਾਂ ਮੀਟਿੰਗਾਂ ਕਰਦਾ ਹੈ।
ਜੀ। ਬਿਲਕੁਲ ਬਿਲਕੁਲ। ਜੀ ਬਿਲਕੁਲ।
ਇੱਥੇ ਹੈ ਹੀ ਕੁਛ ਨਹੀਂ। ਇਹਦੇ ਚੁਟਕਲੇ ਆ, Sukhbir Badal, Sukhbir Badal, PTC PTC PTC, ਬਸ ਹੋਰ ਕੋਈ ਉਸ ਬੰਦੇ ਨੂੰ ਕੰਮ ਨਹੀਂ ਹੈਗਾ।
ਵਿਰਕ ਸਾਹਿਬ, ਇਹਦੇ ਤੋਂ ਬਿਲਕੁਲ ਉਲਟ ਸਰਦਾਰ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਦੀ ਕੀ ਮੌਜੂਦਾ ਸਰਕਾਰ ਵੀ ਨਹੀਂ, ਪਰ ਉਹਨਾਂ ਨੇ ਪਿੰਡ-ਪਿੰਡ ਜਾ ਕੇ, ਵੱਖ-ਵੱਖ ਪੰਜਾਬ ਦੇ ਏਰੀਆ ਜਾ ਕੇ ਲੋਕਾਂ ਦੀ ਬਾਂਹ ਵੀ ਫੜੀ ਹੈ ਤੇ ਬਹੁਤ ਵੱਡੇ ਤਰੀਕੇ ਨਾਲ ਜਿੰਨੀ ਉਹਨਾਂ ਨੂੰ ਸਹੂਲਤ ਦੇ ਸਕਦੇ ਸੀ
ਕੋਈ ਬਹੁਤ ਬਹੁਤ ਬੁਰਾ
ਪੁੱਛਦੇ, ਕੋਈ ਕੁਛ ਨਹੀਂ।
ਪ੍ਰਦਾਨ ਕੀਤੀ ਹੈ। ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਆਹ ਵੇਖ ਲਓ ਹੁਣ, ਬਾਬੇ ਬਾਦਲ ਨੂੰ ਅਸੀਂ ਯਾਦ ਕਰਨੇ ਜਿਹੜਾ ਸਾਨੂੰ
ਵੇਖੋ, ਇਹ ਤਾਂ ਗੱਲ ਕਿ ਅੱਜ ਜੇ ਪੰਜਾਬ ਦੀ ਜਨਤਾ ਵੀ ਉਮੜ ਕੇ ਗੱਲ ਬੋਲ ਰਹੀ ਹੈ
ਬਹੁਤ ਨੁਕਸਾਨ ਹੋ ਗਿਆ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਬੜਾ ਨੁਕਸਾਨ।
ਕਿ ਸਾਨੂੰ ਅਕਾਲੀ ਚੰਗੇ ਸੀ, ਜੋ ਸਾਡੇ ਲਈ ਅਕਾਲੀਆਂ ਨੇ ਕੀਤਾ ਉਹ ਕੋਈ ਨਹੀਂ ਕਰ ਸਕਿਆ ਤੇ ਨਾ ਕਿਸੇ ਨੇ ਕਰ ਸਕਿਆ।
ਵੇਖ ਲਓ, ਸਾਰਾ ਇਵੇਂ ਹੀ ਪਿਆ ਏ, ਪਰ ਕੁਛ ਨਹੀਂ ਕੋਈ ਉਹ ਨਾ ਤੁਹਾਨੂੰ ਲਿਆਇਦਾ ਕਿਸੇ ਤਰ੍ਹਾਂ ਦਾ ਵੀ ਆਇਆ ਹੋਵੇ ਸੀ ਦੇਣੇ ਦਾ।
ਅੱਜ ਸਰਦਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਲੋਕ ਯਾਦ ਕਰ ਰਹੇ
ਕੀ ਹੈ ਸਰਕਾਰਾਂ ਸਾਰਾ ਕੁਛ ਹੈਗਾ ਏ।
ਜੀ।
ਤੇ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਪਦ ਚਿੰਨ੍ਹਾਂ ਦੇ ਚੱਲਦੇ ਹੋਏ ਹਰ ਦੁਖੀ ਸੁਖੀ ਕੋਲ
10 ਕਰੋੜ ਰੁਪਈਆ ਐਡਵਾਂਸ ਪਿਆ ਏ। ਗਰੀਬਾਂ ਬਾਰੇ ਸੋਚੇ
ਆਹ ਝਾੜੂ ਵਾਲਿਆਂ ਨੇ ਬਰਬਾਦ ਕਰਤਾ ਸੀ।
ਪਹੁੰਚਦੇ ਆ, ਉਹਨਾਂ ਨੂੰ ਰਾਸ਼ਨ ਮਿਲਿਆ ਹੈ।
ਝਾੜੂ ਫੇਰਾ ਸੀ, ਅਸੀਂ ਤੈਨੂੰ ਝਾੜੂ ਵਾਲੇ ਨੂੰ ਬਣਾਇਆ ਸੀ ਨਾ, ਐਵੇਂ ਫੇਰਾਂਗੇ।
ਹਾਂਜੀ, ਤੇ ਦੂਜੇ ਨੰਬਰ ਤੇ ਇਹ ਗੱਲ ਪੰਜਾਬ ਦੇ ਲੋਕ ਸਮਝ ਚੁੱਕੇ ਨੇ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜ਼ੁਬਾਨ ਦਾ ਪੱਕਾ ਹੈ।
ਇਹ ਸਾਡੇ ਨਾਲ ਹੀ ਬਣਦੇ ਨੇ, ਸਾਡੇ ਨਾਲ ਹੀ ਥੱਲੇ ਆਉਣੇ ਨੇ। ਤੁਸੀਂ ਵੇਖੀ ਬਸ।
ਜੀ।
ਅੱਜ ਤੁਸੀਂ ਮੈਨੂੰ ਦੱਸੋ, ਜਿਹੜੀ ਗੱਲ ਸੁਖਬੀਰ ਸਿੰਘ ਬਾਦਲ ਨੇ ਕਹੀ ਸੀ ਕਿ ਪਾਣੀ 'ਚ ਬੱਸਾਂ ਚਲਾਵਾਂਗੇ, ਅੱਜ ਲੋਕ ਯਾਦ ਕਰ ਰਹੇ ਕਿ ਨਹੀਂ ਕਿ ਜੇ ਅੱਜ ਪਾਣੀ ਵਾਲੀ ਬੱਸ ਹੁੰਦੀ ਤੇ ਬੜੇ ਲੋਕਾਂ ਨੂੰ ਰਾਹਤ ਮਿਲਣੀ ਸੀ, ਜਿਹੜੀ ਕਿ ਇਹਨਾਂ ਨੇ ਕਾਂਗਰਸੀਆਂ ਨੇ ਤੇ ਆਮ ਆਦਮੀ ਪਾਰਟੀ ਨੇ ਮਖੌਲ ਬਣਾਇਆ ਸੀ ਉਸ ਬੱਸ ਦਾ।
ਬਿਲਕੁਲ। ਜੀ। ਬਿਲਕੁਲ। ਮਖੌਲ ਉਡਾਇਆ ਜੀ।
ਬੜੇ ਮਖੌਲ ਉਡਾਏ ਸੀ ਇਹਨਾਂ ਨੇ, ਕਹਿੰਦੇ ਸੀ ਘੜੂਕਾ ਹੈ। ਅੱਜ ਉਹ ਘੜੂਕਾ ਵੀ ਕੰਮ ਦੇਣਾ ਸੀ।
ਬਿਲਕੁਲ।
ਅੱਜ ਲੋਕ ਜਿਹੜੇ ਡੁੱਬੇ ਹੋਏ ਨੇ, ਉਹ ਲੋਕ ਯਾਦ ਕਰਦੇ ਨੇ, ਉਹ ਕਿਤੇ ਪਾਣੀ ਵਾਲੀ ਬੱਸ ਹੁੰਦੀ ਸਾਨੂੰ ਰਾਹਤ ਮਿਲਦੀ ਤੇ ਉਹਦੇ ਨਾਲ ਦੀਆਂ ਪੰਜ ਚਾਰ ਹੋਰ ਬਣ ਜਾਂਦੀਆਂ।
ਜੀ।
ਅੱਜ ਮੀਡੀਆ ਵਿੱਚ ਚਰਚਾਵਾਂ ਨੇ, ਅੱਜ ਸੋਸ਼ਲ ਮੀਡੀਆ ਤੇ ਚਰਚਾਵਾਂ ਨੇ, ਅੱਜ ਵੱਡੇ ਵੱਡੇ ਪੱਤਰਕਾਰ ਇਹ ਗੱਲ ਨੂੰ ਲਿਖਦੇ ਪਏ ਆ ਕਿ ਉਹ ਪਾਣੀ ਵਾਲੀ ਬੱਸ ਜਿਨ੍ਹਾਂ ਲੋਕਾਂ ਨੇ ਮਖੌਲ ਉਡਾਇਆ ਸੀ, ਯਾਰ ਇੱਕ ਭੰਡ ਪਹਿਲੋਂ, ਇਹ ਤੋਂ ਪਹਿਲੋਂ ਇੱਕ ਭੰਡ ਸੀ ਉਹ ਨਵਜੋਤ ਸਿੱਧੂ, ਉਸ ਤੋਂ ਬਾਅਦ ਸਾਨੂੰ ਇਹ ਮਿਲ ਗਿਆ।
ਜੀ।
ਪੰਜਾਬ ਦੀ ਸੱਭਿਅਤਾ ਨੂੰ ਇਹਨਾਂ ਬੰਦਿਆਂ ਨੇ ਕਲੰਕਿਤ ਕਰਕੇ ਰੱਖਤਾ, ਹਾ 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 ਹੀ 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 ਕਰਨ ਵਾਸਤੇ ਰੱਖਤਾ।
ਜੀ।
ਨਹੀਂ ਤੇ ਪੰਜਾਬ ਏਡਾ ਵੱਡਾ ਗੁਰੂਆਂ ਦੇ ਸਿਧਾਂਤ ਤੇ ਚੱਲਣ ਵਾਲਾ ਸੀ, ਗੱਲ ਹੀ ਛੱਡ ਦਿਓ, ਹਰ ਗੱਲ ਨੂੰ ਸਮਝਦੇ ਸੀ ਪੰਜਾਬੀ।
ਜੀ ਜੀ, ਬਿਲਕੁਲ।
ਇਸ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਲੋਕ ਯਾਦ ਕਰਦੇ ਆ, ਕੋਈ ਜ਼ਬਾਨ ਦਾ ਪੱਕਾ ਹੈ। ਹੁਣ ਜਿਹੜੀ ਉਹ ਗੱਲ ਕਰ ਰਿਹਾ, ਲੋਕਾਂ ਨੂੰ ਇਸ ਗੱਲ ਦਾ ਪੱਕਾ ਵੀ ਯਾਰ ਇਹਨੇ ਜਦੋਂ ਕਹਿ ਨਾ ਇਹ ਕਰਕੇ ਵਿਖਾ ਕਹਿ ਰਿਹਾ ਹਾਲੇ ਕਿ ਮੈਂ ਇਸ ਤਰੀਕੇ ਨਾਲ ਬੰਨ ਬਣਾ ਦਿਆਂਗਾ, ਇਸ ਤਰੀਕੇ ਨਾਲ ਕੁਝ ਕਰਾਂਗਾ, ਤੁਸੀਂ ਮੈਨੂੰ ਇੱਕ ਮੌਕਾ ਦੇ ਦਿਓ, ਬਸ ਸਰਕਾਰ ਲਿਆ ਦਿਓ।
ਬਿਲਕੁਲ। ਕਰਕੇ ਵਿਖਾਈ ਜੀ। ਜੀ।
ਤੇ ਸਰਕਾਰ ਤੋਂ ਬਗੈਰ ਜਿਵੇਂ ਤੁਸੀਂ ਗੱਲ ਕਹੀ ਆ ਕਿ ਜਿੰਨਾ ਕੁਝ ਉਹ ਕਰ ਰਹੇ ਨੇ, ਮੇਰੇ ਖਿਆਲ ਦੇ ਵਿੱਚ ਨਾ ਕਾਂਗਰਸ ਕਰ ਸਕੀ ਤੇ ਨਾ ਮੌਜੂਦਾ ਸਰਕਾਰ ਹੀ ਕਰ ਸਕੀ।
ਜੀ।
ਹਰ ਵਰਕਰ ਨੂੰ, ਹਰ ਲੀਡਰ ਨੂੰ ਉਹਨਾਂ ਡਿਊਟੀ ਲਾਈ ਹੈ, ਚਲੋ ਵੀ ਚਲੋ ਚਲੋ ਵੰਡੋ ਇਹ ਜਿਹੜੇ ਜਿਹੜੇ ਦੁਖੀ ਦਰਦ।
ਏਰੀਏ ਵਿੱਚ ਜਾਓ
ਕੱਲ ਵੇਖਿਆ ਹੁਣ ਸੰਗਰੂਰ ਆਪਣੇ ਕੋਲ ਹੀ ਸੰਗਰੂਰ ਵਾਲੇ ਸੰਗਤ ਆਈ ਸੀ, ਉਹ ਸੰਗਰੂਰ ਵਾਲੇ ਰਾਸ਼ਨ ਉਹਨਾਂ ਨੂੰ ਵੰਡਾ ਰਹੇ ਸੀ, ਚਲੋ ਵੀ ਉਹਨੂੰ ਵੰਡੋ ਇੱਧਰ।
ਜੀ। ਜੀ ਜੀ।
ਅੱਜ ਡੇਰਾ ਬਾਬਾ ਨਾਨਕ ਫਿਰਦੇ ਆ, ਉੱਥੇ ਲੋਕਾਂ ਦੇ ਦੁੱਖ ਤਕਲੀਫ ਸੁਣ ਰਹੇ ਆ, ਕਿਉਂਕਿ ਡੇਰਾ ਬਾਬਾ ਨਾਨਕ ਵਾਲੀ ਸਾਈਡ ਤੇ ਬਹੁਤ ਮਾੜੇ ਹਾਲਾਤ ਨੇ।
ਬਿਲਕੁਲ।
ਹਾਂਜੀ, ਕਹਿਣ ਦਾ ਮੇਰਾ ਭਾਵ ਹੈ ਕਿ ਜਿਹੜੀ ਉਹ ਗੱਲ ਕਰਦੇ ਨੇ, ਉਹ ਗੱਲ ਨੂੰ ਪੂਰਾ ਕਰਦੇ ਨੇ ਤੇ ਲੋਕਾਂ ਨੂੰ ਉਹਨਾਂ ਤੇ ਵਿਸ਼ਵਾਸ ਵੀ ਹੈਗਾ।
ਬਿਲਕੁਲ।
ਜੋ ਉਸ ਬੰਦੇ ਨੇ ਕਰ ਕਿਹਾ, ਉਹਨੇ ਕਰਕੇ ਵਿਖਾਇਆ। ਹੁਣ ਇਹ ਗੱਲ ਲੋਕਾਂ ਨੇ ਅਗਾਂਹ ਵੇਖਣੀ ਹੈ, ਪਰ ਜਿਸ ਹਾਲਾਤ ਨਾਲ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਜਿਵੇਂ ਹਮਦਰਦੀ ਵੰਡ ਰਿਹਾ ਲੋਕਾਂ ਨਾਲ, ਉਵੇਂ ਲੋਕਾਂ ਦੀ ਹਮਦਰਦੀ ਉਹਦੇ ਨਾਲ ਜੁੜ ਰਹੀ ਹੈ।
ਜੀ। ਜੁੜ ਰਹੀ, ਬਿਲਕੁਲ।
ਇਹ ਗੱਲ ਬਿਲਕੁਲ ਸਾਹਮਣੇ ਆ।
ਬਿਲਕੁਲ ਜੀ।
ਹਰ ਬੰਦਾ shiromniakalidal ਨੂੰ ਤੇ ਬਾਦਲ ਸਾਹਿਬ ਨੂੰ ਯਾਦ ਕਰ ਰਿਹਾ ਤੇ ਹਰ ਬੰਦਾ ਸੁਖਬੀਰ ਤੇ ਫੇਥ ਕਰ ਰਿਹਾ। ਤੁਸੀਂ ਕੱਲ ਵੇਖਿਆ ਹੋਣਾ ਕਿਵੇਂ ਕਾਂਗਰਸੀਆਂ ਨੂੰ ਲੋਕਾਂ ਨੇ ਸਵਾਲ ਕੀਤੇ, ਝਾੜੂ ਵਾਲਿਆਂ ਨੂੰ ਲੋਕਾਂ ਨੇ ਗਾਲਾਂ ਕੱਢੀਆਂ ਤੇ ਸੁਖਬੀਰ ਸਿੰਘ ਬਾਦਲ ਸਰਹੱਦੀ ਏਰੀਏ 'ਚ ਗਿਆ ਤੇ ਲੋਕਾਂ ਨੇ ਜੈਕਾਰੇ ਛੱਡੇ।
ਜੈਕਾਰੇ ਛੱਡੇ ਜੀ, ਬਿਲਕੁਲ ਦੋ ਰਾਏ ਨਹੀਂ, ਬਹੁਤ ਵੱਡੀ ਗੱਲ ਹੈ ਜੀ।
ਇਹ ਬੜੀ ਵੱਡੀ ਗੱਲ ਹੈ। ਇਸ ਕਰਕੇ ਜਿਹੜੀ ਗੱਲ ਉਹ ਕਰ ਰਹੇ ਨੇ, ਇਹ ਆਉਣ ਵਾਲਾ ਜਿਹੜਾ 2027 ਦਾ ਸਿੱਧਾ ਸੰਕੇਤ ਹੈ ਕਿ ਸ਼੍ਰੋਮਣੀ ਅਕਾਲੀ ਦਲ ਸਰਕਾਰ ਬਣਾਏਗਾ।
ਜੀ।
ਤੇ ਜ਼ਰੂਰ ਮੈਂ ਇਹ ਗੱਲ ਸੋਚਦਾ ਕਿ ਸੁਖਬੀਰ ਸਿੰਘ ਬਾਦਲ, ਜਿਵੇਂ ਲੋਕ ਕਹਿ ਰਹੇ ਨੇ ਕਿ ਸਾਨੂੰ ਆਹ ਬੰਨ ਬਣਾ ਕੇ ਦਿੱਤੇ ਵੱਡੇ ਬਾਦਲ ਸਾਹਿਬ ਨੇ, ਸਾਨੂੰ ਆਹ ਚੀਜ਼ਾਂ ਲੈ ਕੇ ਦਿੱਤੀਆਂ, ਸਾਨੂੰ ਆਹ ਲੈ ਕੇ ਦਿੱਤੀਆਂ, ਸੁਖਬੀਰ ਸਿੰਘ ਬਾਦਲ ਵੀ ਉਹਨਾਂ ਲੋਕਾਂ ਦੀ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਪੱਧਰ ਤੇ ਬਾਂਹ ਫੜੇਗਾ।
ਵਿਰਕ ਸਾਹਿਬ, ਇੱਕ ਛੋਟੇ ਜਿਹੇ ਕੁਐਸਚਨ ਹੈ। ਦੇਖੋ, ਇੱਕ ਇੱਥੇ ਬੜੀ ਸੋਚਣ ਵਾਲੀ ਗੱਲ ਹੈ ਵੀ ਜਿਨ੍ਹਾਂ ਨੇ ਸਰਕਾਰ ਹੁੰਦਿਆਂ, ਜਿਨ੍ਹਾਂ ਦੀਆਂ ਨਲਾਇਕੀਆਂ ਨੇ, ਲੋਕਾਂ ਨੇ ਉਹਨਾਂ ਨੂੰ ਕੁਐਸਚਨ ਪੁੱਛੇ, ਸਵਾਲ ਪੁੱਛੇ, ਉਹ ਭੱਜਦੇ ਹੋਏ ਨਜ਼ਰ ਆਏ, ਇੱਕ ਦੂਜੇ ਤੇ ਤੋਹਮਤਾਂ ਲਾਉਂਦੇ ਹੋਏ ਨਜ਼ਰ ਆਏ। ਪਰ ਸੁਖਬੀਰ ਸਿੰਘ ਬਾਦਲ ਜਦੋਂ ਪਹੁੰਚੇ, ਤੁਸੀਂ ਜਿੱਦਾਂ ਕਿਹਾ ਵੀ ਉਹਨਾਂ ਨੇ ਜੈਕਾਰੇ ਲਾਏ, ਕਿਉਂ ਲਾਏ? ਕਿ ਉਹ ਸਰਕਾਰ ਦੇ ਬਰਖਲਾਫ ਲੋਕਾਂ ਕੋਲੇ ਹੈ ਕੁਛ ਨਹੀਂ, ਕੰਮ ਕੀਤਾ।
ਹੈ ਕੁਝ ਨਹੀਂ, ਕੰਮ ਕੀਤਾ ਹੈ, ਕੰਮ ਕੀਤਾ। ਸਰਹੱਦੀ ਏਰੀਏ ਦੀਆਂ ਜ਼ਮੀਨਾਂ ਪੱਕੀਆਂ ਕੀਤੀਆਂ ਲੋਕਾਂ ਨੇ, ਯਾਰ ਤੁਸੀਂ ਪੱਕੀਆਂ ਕੀਤੀਆਂ, ਉਹਨਾਂ ਤੋੜੀਆਂ ਸਾਡੀਆਂ।
ਜੀ ਜੀ।
ਜਿਨ੍ਹਾਂ ਨੇ ਕੰਮ ਕਰਕੇ ਵਿਖਾਇਆ ਹੋਵੇ ਜੀ, ਉਹਨਾਂ ਨੂੰ ਕੋਈ ਸਵਾਲ ਨਹੀਂ ਹੁੰਦਾ।
ਨਹੀਂ ਹੁੰਦਾ ਜੀ, ਕੀਤਾ ਕੁਛ ਨਹੀਂ
ਇਹ ਨਹੀਂ ਕੋਈ ਕਹਿ ਸਕਦਾ ਤੁਸੀਂ ਕੀਤਾ ਕੁਝ ਨਹੀਂ ਜੀ, ਇਹ ਤਾਂ ਕੋਈ ਕਹਿ ਨਹੀਂ ਸਕਦਾ। ਤਾਂ ਜੈਕਾਰੇ ਲਾਏ ਉਹਨਾਂ ਨੇ ਵੀ ਸ਼ੁਕਰ ਹੈ ਭਰਾਵਾ ਤੂੰ ਆਇਆ ਹੈ ਤੇ ਅਸੀਂ ਤੇਰਾ ਆਏ ਦਾ ਜੀ ਆਇਆਂ ਕਰਦੇ, ਅਸੀਂ ਤੇਰੇ ਨਾਲ ਖੜੇ ਆ, ਅਸੀਂ ਜਿਹੜੀ ਗਲਤੀ ਕਰ ਬੈਠੇ ਆ ਉਹਦੇ ਲਈ ਅਸੀਂ।
ਜੀ। ਤੂੰ ਹੈ ਉਹ।